ਸਾਡੇ ਅਮੀਰ ਪੰਜਾਬੀ ਸੱਭਿਆਚਾਰ ਦੇ ਰੰਗਾਂ ਵਿੱਚੋਂ ਇੱਕ ਨਿਵੇਕਲਾ ਜਿਹਾ ਰੰਗ ਸਾਡੇ ਲੋਕ ਗੀਤ, ਤੇ ਇਹਨਾਂ ਹੀ ਲੋਕ ਗੀਤਾਂ ਵਿੱਚੋਂ ਇੱਕ ਲੋਕ ਗੀਤ ਬਹੁਤ ਪਿਆਰਾ, ਬਹੁਤ ਖੂਬਸੂਰਤ। ਮੈਨੂੰ ਨਹੀਂ ਲੱਗਦਾ ਤੁਸੀਂ ਕਦੇ ਪਹਿਲਾਂ ਉਹ ਲੋਕ ਗੀਤ ਸੁਣਿਆ ਹੋਵੇਗਾ, ਤੇ ਜਿਹਨੇ ਜਿਹਨੇ ਪਹਿਲਾਂ ਉਹ ਸੁਣਿਆ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਤੇ ਇਸ ਗੀਤ ਨੂੰ ਅਖੀਰ ਤੱਕ ਜ਼ਰੂਰ ਸੁਣਿਓ ਜੀ। ਤੇ ਆਓ ਜੀ ਫਿਰ ਮਾਣਦੇ ਹਾਂ ਇਸ ਲੋਕ ਗੀਤ ਦਾ ਆਨੰਦ। ਤੇ ਜੇਕਰ ਤੁਸੀਂ ਮੇਰੇ ਇਸ ਗੀਤ ਨੂੰ ਪਸੰਦ ਕੀਤਾ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਵੇ ਓਸ ਘਰੇ ਵਿਆਹੀ ਬਾਬਲਾ, ਜਿੱਥੇ ਬੂਰੀ ਜਿਹੀ ਮੱਝ ਦਾ ਦੁੱਧ ਵੇ, ਵੇ ਜਿੱਥੇ ਬੂਰੀ ਜਿਹੀ ਮੱਝ ਦਾ ਦੁੱਧ ਵੇ, ਇੱਕ ਚੋਵਾਂ ਤੇ ਇੱਕ ਰਿੜਕਾਂ, ਸਾਡੇ ਮੱਖਣਾਂ ਦੇ ਲਿਬੜੇ ਹੱਥ ਵੇ। ਵੇ ਸਾਡੇ ਮੱਖਣਾਂ ਦੇ ਲਿਬੜੇ ਹੱਥ ਵੇ। ਵੇ ਓਸ ਘਰੇ ਵਿਆਹੀ ਬਾਬਲਾ, ਜਿੱਥੇ ਬਾਹਲੇ ਸੱਸੀ ਦੇ ਪੁੱਤ ਵੇ, ਵੇ ਜਿੱਥੇ ਬਾਹਲੇ ਸੱਸੀ ਦੇ ਪੁੱਤ ਵੇ। ਇੱਕ ਮੰਗੀਏ ਤੇ ਇੱਕ ਵਿਆਹੀਏ, ਇੱਕ ਮੰਗੀਏ ਤੇ ਇੱਕ ਵਿਆਹੀਏ, ਵੇ ਮੈਂ ਸ਼ਾਦੀਆਂ ਵੇਖਾਂ ਨਿਤ ਵੇ, ਵੇ ਮੈਂ ਸ਼ਾਦੀਆਂ ਵੇਖਾਂ ਨਿਤ ਵੇ। ਵੇ ਓਸ ਘਰੇ ਵਿਆਹੀ ਬਾਬਲਾ, ਜਿੱਥੇ ਸੱਸੀ ਦੀਆਂ ਜਾਈਆਂ ਖੇਡਣ ਵਿਹੜੇ ਵਿੱਚ ਵੇ, ਜਿੱਥੇ ਸੱਸੀ ਦੀਆਂ ਜਾਈਆਂ ਖੇਡਣ ਵਿਹੜੇ ਵਿੱਚ ਵੇ, ਨਾਲੇ ਹੱਸੀਏ ਤੇ ਨਾਲੇ ਟੱਪੀਏ, ਮੇਰਾ ਲੱਗਿਆ ਰਹੂਗਾ ਚਿੱਤ ਵੇ। ਨਾਲੇ ਹੱਸੀਏ ਤੇ ਨਾਲੇ ਟੱਪੀਏ, ਮੇਰਾ ਗਿਆ ਰਹੂਗਾ ਚਿੱਤ ਵੇ। ਵੇ ਓਸ ਘਰੇ ਵਿਆਹੀਂ ਬਾਬਲਾ ਜਿੱਥੇ ਲੱਗਦਾ ਤਰਿੰਜਨ ਨਿੱਤ ਵੇ। ਵੇ ਜਿੱਥੇ ਲੱਗਦਾ ਤਰਿੰਜਨ ਨਿੱਤ ਵੇ। ਨਾਲੇ ਕੱਤੀਏ ਤੇ ਨਾਲੇ ਹੱਸੀਏ, ਨਾਲੇ ਕੱਤੀਏ ਤੇ ਨਾਲੇ ਹੱਸੀਏ, ਸਾਡੇ ਛਣਕਣ ਵੰਗਾਂ ਬਾਹਾਂ ਵਿੱਚ ਵੇ। ਸਾਡੇ ਛਣਕਣ ਵੰਗਾਂ ਬਾਹਾਂ ਵਿੱਚ ਵੇ। ਵੇ ਓਸ ਘਰੇ ਵਿਆਹੀਂ ਬਾਬਲਾ ਜਿੱਥੇ ਬੂਰੀ ਜਿਹੀ ਮੱਝ ਦਾ ਦੁੱਧ ਵੇ। ਨਾਲੇ ਚੋਆਂ ਤੇ ਨਾਲੇ ਰਿੜਕਾਂ, ਸਾਡੇ ਮੱਖਣਾਂ ਦੇ ਲਿਬੜੇ ਹੱਥ ਵੇ। ਹਾਂਜੀ, ਜੇਕਰ ਤੁਸੀਂ ਮੇਰੇ ਗੀਤ ਨੂੰ ਸੁਣਦੇ ਹੋਏ ਇੱਥੋਂ ਤੱਕ ਆਏ ਹੋ ਤਾਂ ਉਮੀਦ ਹੈ ਕਿ ਮੇਰਾ ਗਾਇਆ ਇਹ ਗੀਤ ਤੁਹਾਨੂੰ ਬਹੁਤ ਪਸੰਦ ਆਵੇਗਾ ਤੇ ਇਸੇ ਤਰ੍ਹਾਂ ਦੇ ਹੀ ਹੋਰ ਬਹੁਤ ਸੋਹਣੇ ਸੋਹਣੇ ਖੂਬਸੂਰਤ ਜਿਹੇ ਗੀਤ ਸੁਣਨ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ।